ਪੰਜਾਬ ਸਰਕਾਰ ਨੇ ਨਵੀਂ ਸਕੀਮ ਚਲਾਈ ਆ ਵੀ ਮੇਰਾ ਘਰ ਮੇਰੇ ਨਾਮ, ਉਹਦੇ ਵਿੱਚ ਕੀ ਕੀ ਆ ਜਾਂਦਾ ਜੀ?
ਹਾਂਜੀ ਹਾਂਜੀ ਹਾਂਜੀ। ਉਹਦੇ ਵਿੱਚ ਇਹ ਹੈ ਨਾ, ਜਿਹੜੀ ਲਾਲ ਲਕੀਰ ਦੇ ਅੰਦਰ ਲੋਕਾਂ ਦੇ ਕਬਜ਼ੇ ਸੀ, ਉਹਨਾਂ ਦੀ ਮਾਲਕੀ ਸਿਰਫ ਉਹਨੂੰ ਇੱਕੇ ਨੰਬਰ ਦਿੱਤਾ ਜਾਂਦਾ ਸੀ, ਆਬਾਦੀ ਦੇ, ਜਿਸ ਨੂੰ ਆਬਾਦੀ ਦੇ ਲਿਖਿਆ ਜਾਂਦਾ ਸੀ।
ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਆਬਾਦੀ ਦੇ ਲਿਖ ਦਿੰਦੇ ਸੀ, ਉਹ 'ਚ ਕਿਸੇ ਦੀ ਮਾਲਕੀ ਪਰਸਨਲ ਨਹੀਂ ਬੋਲਦੀ ਸੀ ਵੀ ਕਿਹਦਾ ਕਿੰਨੀ ਜਗ੍ਹਾ ਹੈ, ਕਿੰਨੀ ਨਹੀਂ ਹੈਗੀ।
ਠੀਕ ਆ,
ਉਹ ਸਰਕਾਰ ਨੇ ਸੋਚਿਆ ਵੀ ਲੋਕਾਂ ਦੇ ਆਪਸ 'ਚ ਰੌਲੇ ਚੱਲਦੇ ਰਹਿੰਦੇ ਨੇ, ਵੀ ਇਹਨਾਂ ਰੌਲਿਆਂ ਨੂੰ ਲੋਕਾਂ ਦੇ ਪਬਲਿਕ ਦੀ ਭਲਾਈ ਲਈ ਵੀ ਅਸੀਂ ਜਾਣੀ ਕਿ ਇਹਨਾਂ ਨੂੰ ਮਾਲਕ ਬਣਾ ਦਈਏ, ਜਿਹੜੇ ਬੰਦਾ ਜਿੱਥੇ ਬੈਠਾ ਹੈ, ਜਿਹਦਾ ਕਬਜ਼ਾ ਹੈ, ਉਹਨਾਂ ਬੰਦਿਆਂ ਨੂੰ ਹੀ ਮਾਲਕ ਬਣਾਉਣ ਵਾਸਤੇ ਸਕੀਮ ਸਰਕਾਰ ਨੇ ਚਲਾਈ ਹੈ ਵੀ ਤਾਂ ਕਿ ਇਹਦੀਆਂ ਰਜਿਸਟਰੀਆਂ ਹੋ ਸਕਣ।
ਹੂੰ, ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਨੂੰ ਮਾਲਕੀ ਸਰਟੀਫਿਕੇਟ ਦੇਣਗੇ ਜਿਹੜੇ ਜਿਹੜੇ ਬੰਦੇ ਸਰਵੇ ਹੋਣ ਤੋਂ ਬਾਅਦ ਇਤਰਾਜ਼ ਸੁਣ ਕੇ ਲੋਕਾਂ ਦੇ, ਜਦੋਂ ਸਰਵੇ ਹੋ ਗਿਆ ਨਾ, ਸਰਵੇ ਤੋਂ ਬਾਅਦ ਇਤਰਾਜ਼ਾਂ ਵਾਸਤੇ ਲਿਸਟ ਲਾਉਣਗੇ ਵੀ ਆਹ ਲਿਸਟ ਆਈ ਹੈ, ਇਹ 'ਚ ਆਹ ਨੰਬਰ ਦਾ ਫਲਾਣੇ ਬੰਦੇ ਨੂੰ ਮਾਲਕ ਬਣਾਇਆ, ਆਹ ਨੰਬਰ ਦਾ ਫਲਾਣੇ ਬੰਦੇ ਨੂੰ ਮਾਲਕ ਬਣਾਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਨੂੰ ਮਕਾਨਾਂ ਨੂੰ ਨੰਬਰ ਦੇ ਦੇਣਗੇ।
ਠੀਕ ਆ,
ਉਹ ਉਹਨਾਂ ਨੂੰ ਨੰਬਰਾਂ ਦੇ ਹਿਸਾਬ ਨਾਲ ਉਹ ਰਕਬੇ ਦੀਆਂ ਮਾਲਕੀਆਂ ਦੇ ਫਿਰ ਸਰਟੀਫਿਕੇਟ ਦੇ ਦੇਣਗੇ।
ਠੀਕ ਆ,
ਜਦੋਂ ਸਰਟੀਫਿਕੇਟ ਮਿਲ ਗਿਆ, ਉਹ ਬੰਦਾ ਜਾ ਕੇ ਆਪਦੀ ਜੇ ਕਿਸੇ ਨੂੰ ਵੇਚਣਾ ਚਾਹੀਦਾ ਵੇਚ ਸਕਦਾ, ਰਜਿਸਟਰੀ ਕਰਾ ਸਕਦਾ।
ਠੀਕ ਹੈ ਜੀ।
ਹਾਂਜੀ,
ਜਦੋਂ ਇਹ ਸਰਵੇ ਕੰਪਲੀਟ ਹੋ ਗਿਆ, ਉਦੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨੇ ਵੀ ਆਪਣੇ ਜ਼ਮੀਨਾਂ ਦੀ ਫਰਦਾਂ ਨਿਕਲਦੀਆਂ ਨੇ, ਉਵੇਂ ਫਰਦ ਨਿਕਲਣੀ ਸ਼ੁਰੂ ਹੋ ਜੂਗੀ ਦੀ।
ਫਰਦਾਂ ਵੀ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ ਜੀ, ਜਦੋਂ ਮਾਲਕੀਆਂ ਬਣ ਗਈਆਂ ਨਾ ਜੀ, ਫਰਦਾਂ ਵੀ ਨਿਕਲਣੀਆਂ ਸ਼ੁਰੂ ਹੋਣਗੀਆਂ।
ਠੀਕ ਆ, ਠੀਕ ਆ। ਇਹਦੇ ਵਿੱਚ ਜਦੋਂ ਜਿਹੜੀ ਨਾਮ ਰਜਿਸਟਰ ਕਰਾਉਣ ਦੀ ਪ੍ਰਕਿਰਿਆ, ਉਹਦੇ ਵਿੱਚ ਕੀ ਕੀ ਡਾਕੂਮੈਂਟ ਜਾਂ ਕੀ ਕੀ ਉਹਦੇ ਵਿੱਚ?
ਹਾਂਜੀ ਹਾਂਜੀ। ਡਾਕੂਮੈਂਟ ਨਹੀਂ, ਉਹ ਕਮੇਟੀ ਬਣਦੀ ਹੈ ਪਿੰਡ ਦੀ।
ਅੱਛਾ ਜੀ,
ਪਿੰਡ ਦੀ ਜਿਹੜੀ ਕਮੇਟੀ ਬਣਦੀ ਹੈ, ਉਹ 'ਚ ਮੋਤਬਰ ਬੰਦਿਆਂ ਦੇ ਨਾਂ ਹੁੰਦੇ ਨੇ ਅਤੇ ਮੋਤਬਰ ਵਿਅਕਤੀ ਜਿੰਨੇ ਵੀ ਹੁੰਦੇ ਨੇ, ਉਹਨਾਂ ਨੂੰ ਵਿੱਚ ਸ਼ਾਮਲ ਕੀਤਾ ਜਾਂਦਾ ਤਾਂ ਕਿ ਉਹਨਾਂ ਤੋਂ ਇਹ ਤਸਦੀਕ ਕੀਤਾ ਜਾਏ ਵੀ ਘਰ ਕਿਹਦਾ ਇਹ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਆ,
ਕੋਈ ਬੰਦਾ ਜਾਣੀ ਕਿ ਊਂ ਨਾ ਨਾਂ ਲਿਖਿਆ ਜੇ ਕਿਸੇ ਮਕਾਨ 'ਚ, ਉਹਦਾ ਕਬਜ਼ਾ ਹੀ ਨਾ ਹੋਵੇ, ਤਾਂ ਉਹ ਕਮੇਟੀ ਹੈ ਜਿਹੜੀ ਉਹ ਤਸਦੀਕ ਕਰਦੀ ਹੈ ਵੀ ਹਾਂ, ਇਹ ਫਲਾਣੇ ਬੰਦੇ ਦਾ ਕਬਜ਼ਾ ਹੈ, ਫਲਾਣੇ ਬੰਦੇ ਦਾ ਮਕਾਨ ਹੈ।
ਹੂੰ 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 ਰਾਈਟ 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 ਰਾਈਟ, ਠੀਕ ਆ, ਹਾਂਜੀ ਹਾਂ, ਠੀਕ ਹੈ ਜੀ, ਹਾਂਜੀ, ਠੀਕ ਆ,
ਜੇ ਕਿਸੇ ਤੋਂ ਖਰੀਦਿਆ ਹੋਇਆ ਤਾਂ ਵੀ ਉਹਦਾ ਨਾਂ ਆਉਂਦਾ। ਜੇ ਕਿਸੇ ਦਾ ਆਪਸ 'ਚ ਡਿਸਪਿਊਟ ਹੈ, ਉਹ ਬੰਦੇ ਇਤਰਾਜ਼ ਕਰ ਸਕਦੇ ਨੇ, ਐਸ ਡੀ ਐਮ ਸਾਹਿਬ ਲਵੇ, ਤਹਿਸੀਲਦਾਰ ਸਾਹਿਬ ਲਵੇ ਇਤਰਾਜ਼ ਕਰ ਸਕਦੇ ਨੇ ਵੀ ਸਾਨੂੰ ਇਸ 'ਚ ਆਹ ਇਤਰਾਜ਼ ਹੈ ਵੀ ਆਹ ਬੰਦੇ ਨੇ ਗਲਤ ਨਾਂ ਪਵਾ ਲਿਆ, ਸਾਡੇ ਪਿਤਾ ਦੀ ਜਾਇਦਾਦ ਸੀ ਇਹ, ਇਹ 'ਚ ਅਸੀਂ ਦੋ ਵਾਰਸ ਸੀ, ਇਹ ਇਕੱਲਾ ਬੰਦਾ ਹੁਣ ਕਬਜ਼ਾ ਕਰੀ ਬੈਠਾ, ਇਹ ਇਹਨੂੰ ਅਸੀਂ ਤਬਾਦਲੇ 'ਚ ਦਿੱਤੀ ਸੀ, ਜਿਹੜੀ ਤਬਾਦਲੇ 'ਚ ਜ਼ਮੀਨ ਸਾਨੂੰ ਦਿੱਤੀ ਸੀ ਇਹਨੇ, ਉਹ ਸਾਡੇ ਨਾਂ ਨਹੀਂ ਕਰਾਈ।
ਠੀਕ ਆ ਜੀ, ਹੂੰ ਹੂੰ,
ਜਿੰਨਾ ਚਿਰ ਉਹ ਸਾਡੇ ਨਾਂ ਨਹੀਂ ਕਰਾਉਂਦਾ, ਇੱਧਰੋਂ ਅਸੀਂ ਇਹਦੇ ਨਾਂ ਨਹੀਂ ਕਰਾਉਣਾ ਚਾਹੁੰਦੇ, ਸਾਡਾ ਵੀ ਨਾਂ ਇਹਦੇ ਵਿੱਚ ਪੈਣਾ ਚਾਹੀਦਾ।
ਹਾਂ, ਠੀਕ ਆ,
ਆਮ ਲੋਕਾਂ ਦੇ ਮੈਨੂੰ ਇਹ ਸਵਾਲ ਆਏ ਨੇ ਵੀ ਜਾਣੀ ਕਿ ਸਾਡਾ ਜਾਣੀ ਕਿ ਮਕਾਨ ਸਾਂਝਾ ਦੀ ਪਿੰਡ ਵਾਲਾ, ਅਸੀਂ ਆਪ 'ਚ ਤਬਾਦਲਾ ਕਰ ਲਿਆ, ਪਿੰਡ ਵਾਲੀ ਜਗ੍ਹਾ ਅਸੀਂ ਇੱਕ ਨੂੰ ਦੇਤੀ, ਬਾਹਰੋਂ ਜਗ੍ਹਾ ਮੈਨੂੰ ਦੇਤੀ, ਉਹ ਬਾਹਰੋਂ ਨਾਂ ਨਹੀਂ ਕਰਾਉਂਦਾ ਬੰਦਾ, ਅੰਦਰਲੀ ਆਪਦੇ ਨਾਂ ਪਵਾ ਰਿਹਾ ਹੁਣ।
ਹਾਂਜੀ ਹਾਂ, ਹਾਂ ਹਾਂ ਹਾਂ, ਬਿਲਕੁਲ, ਮੈਨੂੰ ਦੇ ਦੇ, ਹਾਂ, ਹੂੰ,
ਉਹ ਲੋਕਾਂ ਦੇ ਇਤਰਾਜ਼ ਬਹੁਤ ਜ਼ਿਆਦੇ ਨੇ। ਇਹ ਇਹ ਇਤਰਾਜ਼ ਨੇ ਲੋਕਾਂ ਦੇ ਜਾਇਜ਼ ਵੀ ਨੇ ਵੀ ਜਦ ਤੁਸੀਂ ਆਪਦੇ ਨਾਂ ਇਹ ਕਰਾਉਣਾ ਚਾਹੁੰਦੇ ਹੋ ਤਾਂ ਜਿਹੜੀ ਜਗ੍ਹਾ ਸਾਨੂੰ ਦਿੱਤੀ ਹੈ ਸਾਡੇ ਨਾਂ ਵੀ ਕਰਾਓ, ਉਹ ਫਿਰ ਇਹ ਹੋਣੀ ਚਾਹੀਦੀ ਹੈ।
ਠੀਕ ਆ, ਰਾਈਟ, ਹੂੰ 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 ਫੇਰ ਹੋਣੀ ਚਾਹੀਦੀ ਹੈ,
ਤੇ ਇਹ ਜਾਣੀ ਕਿ ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਦੇ ਇਤਰਾਜ਼ ਸੁਣ ਕੇ ਉਹਨਾਂ ਦੋਵਾਂ ਦੇ ਨਾਂ ਪਾਉਣੀ ਚਾਹੀਦੀ ਹੈ। ਇਕੱਲੇ ਦੇ ਜੇ ਕਬਜ਼ਾ ਇਕੱਲੇ ਦਾ ਤਾਂ ਇਕੱਲੇ ਦੇ ਨਾਂ ਪਾਉਣੀ ਨਹੀਂ ਚਾਹੀਦੀ।
ਠੀਕ ਆ,
ਉਹ ਬੰਦਾ ਪ੍ਰੂਫ ਤਾਂ ਦਊਗਾ ਹੀ ਨਾ ਵੀ ਮੇਰੀ ਬਾਹਰਲੀ ਜਗ੍ਹਾ ਜਾਣੀ ਕਿ ਮੇਰੇ ਕਬਜ਼ੇ 'ਚ ਹੈ ਜੀ, ਇਹਨੇ ਮੇਰੇ ਨਾਂ ਕਰਾਈ ਨਹੀਂ, ਤਾਂ ਉਹਦਾ ਨਾਂ ਵਿੱਚ ਪੈਣਾ ਚਾਹੀਦਾ।
ਹਾਂ ਹਾਂ, ਹੂੰ,
ਮੈਂ ਸਰਕਾਰ ਨੂੰ ਵੀ ਇੱਕ ਬੇਨਤੀ ਕਰੂੰਗਾ ਵੀ ਇਹਨਾਂ ਦੇ ਇਤਰਾਜ਼ ਨੇ ਜਿਹੜੇ ਇਹ ਸੁਣਨੇ ਜ਼ਰੂਰੀ ਨੇ।
ਠੀਕ, ਠੀਕ ਆ ਜੀ, ਠੀਕ ਆ।
ਹਾਂਜੀ
ਇਹਦੇ ਵਿੱਚ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰੋ। ਜੇਕਰ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਜਰੂਰ ਕਰਿਆ ਕਰੋ। ਤਾਂ ਅੱਗੇ ਵੀਡੀਓ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਹੁਣ ਤੱਕ ਸਾਡੀ ਜਾਣਕਾਰੀ ਤੋਂ ਤੁਹਾਨੂੰ ਕਿੰਨਾ ਕੁ ਫਾਇਦਾ ਹੋ ਰਿਹਾ, ਉਹ ਵੀ ਇੱਕ ਕਮੈਂਟ ਜ਼ਰੂਰ ਲਿਖ ਕੇ ਭੇਜਿਓ। ਧੰਨਵਾਦ ਜੀ। ਤੇ ਜਿਹੜਾ ਵੀ ਹੁਣ ਸਰਵੇ ਹੋ ਰਿਹਾ ਪਿੰਡ ਦੀ ਕਮੇਟੀ ਦੇ ਅਕੋਰਡਿੰਗ ਜਾਂ ਜੋ ਵੀ ਮੋਤਬਰ ਦੇ ਮੁਲਾਜ਼ਮ ਲਾਏ ਹੋਏ ਨੇ, ਉਹਦੇ ਵਿੱਚ ਕੋਈ ਨਕਸ਼ੇ ਦੀ ਵੀ ਭੂਮਿਕਾ ਹੈਗੀ ਆ?
ਹਾਂਜੀ ਹਾਂਜੀ, ਹਾਂਜੀ, ਨਕਸ਼ਾ ਹੈਗਾ ਹੀ ਬਣਿਆ ਹੋਇਆ ਜੀ। ਨਕਸ਼ੇ ਦੇ ਵਿੱਚ ਜਾਣੀ ਕਿ ਉਹਨਾਂ ਨੂੰ ਨੰਬਰ ਦਿੱਤੇ ਹੋਏ ਨੇ, ਇੱਕ ਦੋ ਤਿੰਨ ਚਾਰ ਪਾ ਕੇ ਜਾਣੀ ਕਿ ਨੰਬਰ ਦਿੱਤੇ ਹੋਏ ਨੇ।
ਠੀਕ ਆ।
ਉਹ ਨੰਬਰਾਂ ਦੇ ਮੁਤਾਬਕ ਹੀ ਜਾਣੀ ਕਿ ਉਹਨਾਂ ਦਾ ਰਕਬਾ ਬਣਾਇਆ ਹੋਇਆ ਜੀ ਵੀ ਕਿੰਨਾ ਰਕਬਾ ਇਸ ਨੰਬਰ ਰਕਬੇ ਦੇ ਇਹਦੀ ਜਗ੍ਹਾ ਦਾ, ਉਹ ਰਕਬੇ ਦੀ ਉਨੀ ਰਕਬੇ ਦੀ ਮਾਲਕੀ ਬਣਨੀ ਹੈ।
ਠੀਕ ਹੈ ਜੀ, ਜਿੰਨੇ ਰਕਬੇ ਦੀ ਹੈਗੀ ਹੈ।
ਹਾਂ, ਉਹਦੇ ਵਿੱਚ ਰਸਤੇ ਨੇ ਜਿਹੜੇ, ਉਹ ਰਸਤੇ ਵੀ ਸ਼ੋਅ ਕੀਤੇ ਹੋਏ ਨੇ ਵੀ ਇੱਥੇ ਆਹ ਰਸਤਾ ਹੈ ਜੀ।
ਠੀਕ ਆ। ਅੱਛਾ, ਬਕਾਇਦਾ ਰਸਤੇ ਸ਼ੋਅ ਕੀਤੇ ਹੋਏ ਨੇ।
ਹਾਂ, ਰਸਤੇ ਸ਼ੋਅ ਕੀਤੇ ਹੋਏ ਨੇ। ਹਾਂਜੀ ਹਾਂਜੀ।
ਠੀਕ ਆ। ਜੇ ਤੁਹਾਡੇ ਧਿਆਨ 'ਚ ਹੋਵੇ ਜਾਂ ਤੁਹਾਨੂੰ ਸੁਣਨ ਨੂੰ ਮਿਲਿਆ ਹੋਵੇ, ਉਹ ਜਿਹੜੀਆਂ ਕੋਈ ਪਹਿਲਾਂ ਕੋਈ ਸਰਵੇ ਹੋਇਆ ਉਹਦੀਆਂ ਲਿਸਟਾਂ ਜਾਂ ਕਿਤੇ ਨਕਸ਼ਾ ਜਾਂ ਕੋਈ ਸਰਵੇ ਇਹ ਚੱਲ ਰਿਹਾ ਜਾਂ ਕਿਵੇਂ ਹੋਇਆ?
ਹਾਂ, ਸਰਵੇ ਜਿਹੜੇ ਹੋ ਗਏ ਨਾ ਜੀ, ਉਹਨਾਂ ਦੀ ਲਿਸਟਾਂ ਪਿੰਡਾਂ 'ਚ ਲਾਤੀਆਂ ਜੀ।
ਠੀਕ ਆ।
ਕਈ ਥਾਂ ਤੇ ਸਰਵੇ ਹੋ ਕੇ ਮੁਕੰਮਲ ਵੀ ਹੋ ਗਏ ਜੀ, ਕਈ ਥਾਂ ਤੇ ਹਲੇ ਚੱਲ ਰਹੇ ਨੇ ਜੀ, ਕਈ ਥਾਂ ਤੇ ਹਲੇ ਸਰਵੇ ਹੋਣ ਤੋਂ ਬਾਅਦ ਲਿਸਟਾਂ ਲੱਗਣੀਆਂ ਨੇ ਜੀ।
ਠੀਕ ਆ। ਠੀਕ ਆ।
ਉਹ ਤਾਂ ਜਾਣੀ ਕਿ ਹਰੇਕ ਥਾਂ ਤੇ ਵੱਖਰੀ ਵੱਖਰੀ ਰਫ਼ਤਾਰ ਹੈ ਜੀ।
ਉਹ ਵੱਖਰੇ ਵੱਖਰੇ ਟਾਈਮ ਦੇ ਨਾਲ ਹੈਗੇ ਆ।
ਹਾਂਜੀ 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 ਹਾਂਜੀ। ਤੇ ਜਦੋਂ ਇਤਰਾਜ਼ ਨੇ ਸੁਣਨ ਤੋਂ ਬਾਅਦ ਉਹਦਾ ਫਿਰ ਫੈਸਲਾ ਕਰਨਗੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਵੀ ਕਰ ਸਕਦੇ ਨੇ ਆਪਦੇ ਲੈਵਲ ਤੇ, ਐਸਡੀਐਮ।
ਠੀਕ ਆ। ਹੂੰ। ਠੀਕ ਆ
ਜੇ ਤਹਿਸੀਲਦਾਰ ਤੋਂ ਨਹੀਂ ਕੋਈ ਫੈਸਲਾ ਹੁੰਦਾ, ਉਹ ਐਸਡੀਐਮ ਸਾਹਿਬ ਕਰਨਗੇ।
ਜੀ।
ਐਸਡੀਐਮ ਸਾਹਿਬ ਫੈਸਲਾ ਕਰਨ ਤੋਂ ਬਾਅਦ ਜਦੋਂ ਫੈਸਲਾ ਜਿਹਦੇ ਨਾਲ ਹੋ ਗਿਆ, ਉਹਦੀ ਮਾਲਕੀ ਬਣ ਜੂ।
ਹਾਂਜੀ ਹਾਂ, ਉਹਦੀ ਮਾਲਕੀ ਹੋ ਜਾਏਗੀ ਜੀ। ਠੀਕ। ਇਹਦੇ ਵਿੱਚ ਇਹ ਵੀ ਹੈਗਾ ਵੀ ਇਹਦਾ ਕੋਈ ਟਾਈਮ ਲਿਮਟ ਵੀ ਹੈਗਾ, ਮੰਨ ਲਓ ਬਾਈ ਦੀ ਵੇ ਕੋਈ ਬੰਦਾ ਫੋਰਨ ਗਿਆ ਹੋਇਆ ਜਾਂ ਬੰਦਾ ਜਿਵੇਂ ਆਪਦੇ ਕੰਮਕਾਰ ਨੂੰ ਲੈ ਕੇ।
ਨਹੀਂ, ਉਹ 'ਚ ਟਾਈਮ ਦੇਣਗੇ ਜੀ ਵੀ ਇੰਨੇ ਦਿਨਾਂ ਦੇ ਅੰਦਰ ਅੰਦਰ ਇਤਰਾਜ਼ ਕਰ ਸਕਦੇ ਹੋ।
ਅੱਛਾ ਜੀ।
ਉਹ ਜਦੋਂ ਉੱਥੇ ਪੋਸਟਰ ਲਾਉਣਗੇ ਨਾ ਜੀ, ਲਿਸਟਾਂ ਲਾਉਣਗੇ ਪਿੰਡਾਂ 'ਚ, ਉਹ ਲਿਸਟਾਂ ਦੇ ਨਾਲ ਉਹਦੇ ਵਿੱਚ ਬਕਾਇਦਾ ਟਾਈਮ ਦੇਣਗੇ ਵੀ ਇੰਨੇ ਦਿਨਾਂ ਦੇ ਅੰਦਰ ਅੰਦਰ ਤੁਸੀਂ ਇਤਰਾਜ਼ ਕਰ ਸਕਦੇ ਹੋ।
ਹਾਂਜੀ ਹਾਂ। ਠੀਕ ਆ।
ਆਪ ਹਾਜ਼ਰ ਆ ਕੇ ਜਾਂ ਵਕੀਲ ਰਾਹੀਂ ਕੋਈ ਵੀ ਇਤਰਾਜ਼ ਕਰ ਸਕਦਾ, ਜਾਣੀ ਕਿ ਉਸ ਤੋਂ ਬਾਅਦ ਜਾਣੀ ਕਿ ਕੋਈ ਇਤਰਾਜ਼ ਨਹੀਂ ਸੁਣਿਆ ਜਾਊਗਾ। ਜਦੋਂ ਕਿਰਾਂ ਫੈਸਲੇ ਹੋ ਗਏ, ਇਤਰਾਜ਼ ਲੱਗ ਗਏ, ਉਸ ਤੋਂ ਬਾਅਦ ਇਤਰਾਜ਼ ਕਿਸੇ ਦਾ ਨਹੀਂ ਸੁਣਿਆ ਜਾਣਾ। ਇਸੇ ਕਰਕੇ ਲੋਕਾਂ ਨੂੰ ਆਪਦਾ ਗੌਰ ਕਰਕੇ ਹੁਣ ਇਹਨਾਂ ਦੀਆਂ ਲਿਸਟਾਂ ਨੂੰ ਚੈੱਕ ਕਰ ਲੈਣਾ ਚਾਹੀਦਾ।
ਠੀਕ ਹੈ ਜੀ। ਇਹਦੇ ਵਿੱਚ ਲਾਸਟ ਸਵਾਲ ਇਹ ਹੈ, ਜਿਵੇਂ ਕਈ ਲੋਕਾਂ ਨੂੰ ਮਤਲਬ ਕੰਮ ਕਾਰ ਕਰਕੇ ਉਹ ਅਦਰ ਸਟੇਟ ਵਿੱਚ ਜਾ ਰਹੇ ਨੇ, ਕਈ ਕੋਈ ਮਿਸਤਰੀ ਵੀਰ ਹੁੰਦੇ ਨੇ, ਕੋਈ ਮਜ਼ਦੂਰ ਵੀਰ ਹੁੰਦੇ ਨੇ, ਜਾਂ ਕੋਈ ਮਕੈਨੀਕਲ ਹੋ ਗਿਆ, ਜਾਂ ਕੋਈ ਵੀ ਲਾ ਲਓ, ਕਿਸੇ ਵੀ ਫੀਲਡ ਦੀ ਗੱਲ ਕਰੀਏ ਆਪਾਂ, ਉਹ ਬੰਦੇ ਨੂੰ ਮੰਨ ਲਓ ਪਤਾ ਨਹੀਂ ਲੱਗਿਆ, ਘਰਦਿਆਂ ਨੇ ਗੌਰ ਨਹੀਂ ਕਰੀ, ਅਗਰ ਉਹ ਬੰਦਾ ਦੋ ਮਹੀਨੇ ਬਾਅਦ ਤਿੰਨ ਮਹੀਨੇ ਬਾਅਦ ਆ ਰਿਹਾ ਤਾਂ ਉਹਦਾ ਕੋਈ ਇਤਰਾਜ਼ ਸੁਣਿਆ ਜਾ ਸਕਦਾ ਫਿਰ?
ਹਾਂਜੀ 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 ਹਾਂਜੀ। ਉਹ ਐਨ ਆਰ ਆਈ ਵੀਰਾਂ ਦੇ ਵਾਸਤੇ ਸਪੈਸ਼ਲ ਜਾਣੀ ਕਿ ਉਹ ਹੈ ਸਹੂਲਤ ਹੈ ਵੀ ਜਾਣੀ ਕਿ ਉਹਨਾਂ ਦਾ ਇਤਰਾਜ਼ ਤਾਂ ਸੁਣੇ ਜਾਣਗੇ।
ਅੱਛਾ ਜੀ। ਠੀਕ ਆ ਜੀ। ਕੋਈ
ਪਰੰਤੂ ਜਦੋਂ ਪਿੰਡ ਦੀ ਜਿਹੜੀ ਕਮੇਟੀ ਹੁੰਦੀ ਹੈ ਨਾ ਜੀ, ਪਿੰਡ ਦੀ ਕਮੇਟੀ ਹੀ ਜਾਣੀ ਕਿ ਇਸ ਗੱਲ ਨੂੰ ਤਸਦੀਕ ਕਰਦੀ ਹੈ ਵੀ ਇਹ 'ਚ ਫਲਾਣਾ ਬੰਦਾ ਬਾਹਰ ਗਿਆ ਹੋਇਆ, ਉਹਦਾ ਵੀ ਹਿੱਸਾ ਬਣਦਾ।
ਹਾਂਜੀ ਹਾਂ, ਠੀਕ ਆ।
ਉਹ ਪਹਿਲੇ ਲਿਖਾ ਦਿੰਦੇ ਨੇ।
ਠੀਕ ਆ।
ਪਿੰਡ ਦੀ ਕਮੇਟੀ ਨੂੰ ਵੀ ਚਾਹੀਦਾ ਹੈ ਵੀ ਜਿਹੜੇ ਪਿੰਡ ਦੀ ਕਮੇਟੀ ਹੁੰਦੀ ਹੈ ਨਾ ਜੀ, ਉਹ ਵੀ ਲੋਕਾਂ ਦੇ ਝਗੜੇ ਨਾ ਹੋਣ ਇਸ ਕਰਕੇ ਸਹੀ ਰਾਏ ਦੇ ਕੇ ਸਹੀ ਜਾਣੀ ਕਿ ਨਾਂ ਲਿਖਾਉਣੇ ਚਾਹੀਦੇ ਨੇ, ਤਾਂ ਕਿ ਲੋਕਾਂ ਦੇ ਆਪਸ 'ਚ ਝਗੜੇ ਨਾ ਵਧਣ।
ਹੂੰ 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 ਹੂੰ। ਠੀਕ ਆ। ਠੀਕ। ਮੇਰਾ ਲਾਸਟ ਸਵਾਲ ਇਹੀ ਹੋਏਗਾ, ਮੰਨ ਲਓ ਅਸੀਂ ਦੋ ਭਰਾ ਆ, ਮੈਂ ਆਪਦਾ ਹੀ ਕਸੂਰ ਕੱਢਦਾ, ਨਾਲੇ ਤਾਂ ਮੈਂ ਜਗ੍ਹਾ ਦੂਜੇ ਪਾਸੇ ਲੈ ਗਿਆ, ਨਾਲੇ ਮੈਂ ਉਹ ਲਾਲ ਲਕੀਰ ਵਾਲੇ ਤੇ ਹੱਕ ਫੇਰ ਜਤਾ ਰਿਹਾ, ਉਹ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂ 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 ਹਾਂ। ਮੈਂ ਮੈਸੇਜ ਇਹੀ ਦਊਂਗਾ, ਦੇਖੋ ਆਪਸ 'ਚ ਕਦੇ ਵੀ ਭਰਾਵਾਂ ਦੇ ਵਿੱਚ ਨਾ ਇਤਰਾਜ਼ ਨੂੰ ਵਧਾਉਣਾ ਨਹੀਂ ਚਾਹੀਦਾ, ਆਪਦੇ ਹੱਕ ਤੇ ਹੀ ਖੜਨਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਹੁਣ ਲਾਲ ਲਕੀਰ ਦੇ ਅੰਦਰ ਜਿਹੜਾ ਮਕਾਨ ਹੈ ਉਹ ਇੱਕ ਭਰਾ ਨੇ ਸਾਂਭ ਲਿਆ, ਤਾਂ ਉਹਨੇ ਭਾ ਦੂਏ ਭਰਾ ਨੂੰ ਬਾਹਰਲਾ ਮਕਾਨ ਦੇ ਦਿੱਤਾ ਜੀ, ਨੰਬਰਾਂ ਵਾਲਾ ਜੀ।
ਠੀਕ ਆ। ਹਾਂ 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 ਹਾਂ।
ਜਦੋਂ ਨੰਬਰ ਵਾਲਾ ਉਹ ਨਾਂ ਨਹੀਂ ਕਰਾਉਂਦਾ, ਅੰਦਰਲਾ ਇਕੱਲਾ ਆਪਦੇ ਨਾਂ ਕਰਾਉਣਾ ਚਾਹੁੰਦਾ, ਉਹ ਵੀ ਨਹੀਂ ਹੋਣਾ ਚਾਹੀਦਾ।
ਠੀਕ ਆ।
ਜੇ ਉਹ ਅੰਦਰਲਾ ਆਪਦੇ ਨਾਂ ਕਰਾਉਣਾ ਚਾਹੁੰਦਾ ਤਾਂ ਬਾਹਰਲਾ ਵੀ ਉਹਦੇ ਨਾਂ ਕਰਾ ਦੇ, ਉਹ ਉਹਦੇ ਨਾਂ ਬਾਹਰਲਾ ਕਰਾ ਦੇ, ਅੰਦਰਲਾ ਆਪਦੇ ਨਾਂ ਕਰਾ ਲੇ।
ਠੀਕ ਆ। ਠੀਕ ਹੈ ਜੀ।
ਅੱਛਾ, ਜੇ ਹੁਣ ਉਹ ਆਪਦੇ ਨਾਂ ਇਕੱਲਾ ਕਰਾ ਲੈਂਦਾ, ਕਬਜ਼ਾ ਉਹਦਾ ਇਕੱਲੇ ਦਾ, ਵੰਡ ਲਿਆ ਉਹਨਾਂ ਨੇ ਆਪਸ ਚ ਘਰੇਲੂ ਲਿਖਤ ਕਰ ਲਈ, ਬਾਹਰਲਾ ਜਾਣੀ ਕਿ ਉਹ ਕਰਾਉਂਦਾ ਨਹੀਂ, ਫਿਰ ਅੰਦਰਲਾ ਕਰਾਉਣ ਦਾ ਵੀ ਹੱਕਦਾਰ ਨਹੀਂ ਨਾ ਹੈਗਾ ਜੀ ਉਹ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ। ਠੀਕ ਆ।
ਅੰਦਰਲੇ 'ਚ ਵੀ ਉਹਦਾ ਹਿੱਸਾ ਹਿੱਸਾ ਬਣਦਾ, ਉਹਨੂੰ ਹਿੱਸਾ ਦੇਣਾ ਚਾਹੀਦਾ।
ਠੀਕ ਹੈ ਜੀ। ਠੀਕ।
ਫਿਰ ਜਿੱਦੇ ਤਬਾਦਲਾ ਪੱਕਾ ਕਰ ਲੈਣਗੇ, ਜਦੋਂ ਮਾਲਕੀਆਂ ਬਣ ਗਈਆਂ ਪੱਕੇ ਤਬਾਦਲੇ 'ਚ, ਫਿਰ ਉਹ ਆਪਦੇ ਨਾਂ ਕਰਾ ਲੂ, ਉਹ ਆਪਦੇ ਨਾਂ ਕਰਾ ਲੂ, ਮਾਲਕੀਆਂ ਚੇਂਜ ਹੋ ਜਾਣਗੀਆਂ ਜੀ।
ਹੂੰ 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 ਮਾਲਕ ਚੇਂਜ ਹੋ ਜਾਣਗੇ।
ਹਾਂਜੀ ਹਾਂ।
ਠੀਕ ਹੈ ਜੀ, ਧੰਨਵਾਦ ਜੀ। ਦੋਸਤੋ, ਇਹ ਹੈਗੀ ਸੀ ਸਕੀਮ ਮੇਰਾ ਘਰ ਮੇਰੇ ਨਾਮ। ਜਿਵੇਂ ਹੁਣ ਲਾਲ ਲਕੀਰ ਦਾ ਆਪਣਾ ਡਾਟਾ ਚੱਲੇ ਰਿਹਾ, ਪਿੰਡਾਂ ਦੇ ਵਿੱਚ ਸਰਵੇ ਹੋ ਰਿਹਾ, ਤਾਂ ਇਹ ਤੁਸੀਂ ਖੁਦ ਵੀ ਗੌਰ ਕਰਿਓ। ਸਰ ਨੇ ਵੀ ਆਪਾਂ ਨੂੰ ਬਹੁਤ ਵਧੀਆ ਡਿਟੇਲ ਵਿੱਚ ਸਮਝਾਇਆ। ਜੇ ਫਿਰ ਵੀ ਤੁਹਾਡਾ ਕੋਈ ਸਵਾਲ ਹੋਇਆ, ਸਾਨੂੰ ਕਮੈਂਟ ਕਰਕੇ ਤੁਸੀਂ ਦੱਸਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਸਕੀਮ ਪੂਰੇ ਪੰਜਾਬ ਪੱਧਰ ਤੇ ਸਰਕਾਰ ਵੱਲੋਂ ਜਾਂ ਅੱਗੇ ਜਿਹੜੀ ਵੀ ਮੁਲਾਜ਼ਮਾਂ ਦੀ ਡਿਊਟੀ ਲੱਗੀ ਆ, ਇਸ ਚੀਜ਼ ਤੇ ਫੁੱਲ ਗੌਰ ਹੋ ਰਹੀ ਆ ਤੇ ਪਿੰਡਾਂ ਦੇ ਵਿੱਚ ਸਰਵੇ ਹੋਣਾ ਸ਼ੁਰੂ ਹੋ ਗਿਆ। ਤਾਂ ਤੁਸੀਂ ਵੀ ਆਪਦੀ ਪੂਰੀ ਜਾਣਕਾਰੀ ਦੇ ਨਾਲ, ਪੂਰੇ ਧਿਆਨ ਦੇ ਨਾਲ ਇਸ ਸਰਵੇ ਨੂੰ ਆਪਦਾ ਬਣਦਾ ਯੋਗਦਾਨ ਜ਼ਰੂਰ ਪਾਓ। ਅੱਗੇ ਲੋਕਾਂ ਨੂੰ ਵੱਧ ਤੋਂ ਵੱਧ ਦੱਸੋ ਕਿ ਬਾਈ ਇਹ ਸਰਵੇ ਹੋ ਰਿਹਾ, ਤੁਸੀਂ ਨੇ ਕਰਵਾਇਆ ਜਾਂ ਨਹੀਂ। ਜੇਕਰ ਨਹੀਂ ਕਰਵਾਇਆ ਤਾਂ ਉਹ ਲੋਕਾਂ ਨੂੰ ਗਾਈਡ ਕਰੋ ਜੇਕਰ ਤੁਹਾਨੂੰ ਜਾਣਕਾਰੀ ਹੈ ਤਾਂ। ਬਾਕੀ ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਆਪਣੇ ਚੈਨਲ ਨੂੰ। ਧੰਨਵਾਦ ਜੀ।